ਇਹ ਵੀਡੀਓ ਪੂਰੀ ਸੁਣ ਕੇ ਤੇ ਸਮਝ ਕੇ ਜਾਇਓ, ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਕਾਫੀ ਬੈਨੀਫਿਟ ਦਊਗੀ। ਜਿਹੜਾ G S T ਦੋ ਹਜ਼ਾਰ ਸਤਾਰਾਂ ਦੇ ਵਿੱਚ ਲਾਗੂ ਹੋਇਆ ਸੀ, ਦੁਕਾਨਦਾਰਾਂ ਨੇ ਜਿੰਨਾ ਵੀ ਆਪਣਾ ਨਵਾਂ ਤੇ ਪੁਰਾਣਾ ਸਮਾਨ ਸੀ, G S T ਜਦੋਂ ਲਾਗੂ ਹੋਇਆ ਸੀ, ਉਹਨਾਂ ਨੇ ਆਪਣਾ ਪੁਰਾਣਾ ਸਮਾਨ ਵੀ ਨਵੀਂ G S T ਜਦੋਂ ਲਾਗੂ ਹੋਈ ਉਸੇ ਹਿਸਾਬ ਨਾਲ ਦਿੱਤਾ। ਕਹਿਣ ਦਾ ਮਤਲਬ ਜਿਹੜੀ ਪੰਜਾਹ ਰੁਪਏ ਦੀ ਚੀਜ਼ ਸੀ ਨਾ, ਉਹ 'ਤੇ ਅਠਾਈ ਪਰਸੈਂਟ G S T ਸੀਗਾ। ਸਮਝ ਲਓ ਵੀ ਉਹੀ ਪੰਜਾਹ ਵਾਲੀ ਚੀਜ਼ ਉਹਨਾਂ ਨੇ ਸੱਤਰ ਅੱਸੀ ਦੇ ਆਸ-ਪਾਸ ਵੇਚੀ ਉਹਨਾਂ ਨੇ। ਜਿਹੜਾ ਪੁਰਾਣਾ ਸਮਾਨ ਉਹਨਾਂ ਨੂੰ ਪੁਰਾਣੇ ਰੇਟ ਨਾਲ ਵੀ ਮਿਲਦਾ ਸੀ, ਉਹਨਾਂ ਨੇ ਨਵੀਂ G S T ਲਾਗੂ ਜਦੋਂ ਹੋਈ ਉਹਦੇ ਹਿਸਾਬ ਨਾਲ ਹੀ ਵੇਚਿਆ ਮਹਿੰਗਾ ਤੇ ਆਪਣੇ ਢਿੱਡ ਭਰੇ। ਤੇ ਦੋ ਹਜ਼ਾਰ ਪੱਚੀ ਦੇ ਵਿੱਚ ਬਾਈ ਸਤੰਬਰ ਨੂੰ G S T ਨਵੀਂ ਲਾਗੂ ਹੋਣੀ ਆ ਤੇ ਉਹਦੇ ਵਿੱਚ ਜਿਹੜਾ ਦਸ ਪਰਸੈਂਟ ਜਾਂ ਬਾਰਾਂ ਪਰਸੈਂਟ G S T ਘਟ ਜਾਣੀ ਆ। ਕਹਿਣ ਦਾ ਮਤਲਬ ਵੀ ਜਿਹੜੀ ਚੀਜ਼ ਤੁਹਾਨੂੰ ਦੁਕਾਨਦਾਰ ਅੱਸੀ ਨੱਬੇ ਰੁਪਏ ਦੀ ਦਿੰਦਾ ਸੀ, ਉਹ ਤੁਹਾਨੂੰ ਸੱਠ ਰੁਪਏ ਦੇ ਵਿੱਚ ਚੀਜ਼ ਮਿਲਣੀ ਆ ਦੋ ਹਜ਼ਾਰ ਪੱਚੀ ਬਾਈ ਸਤੰਬਰ ਨੂੰ, ਠੀਕ ਹੈ, ਇਹ ਲਾਗੂ ਹੋ ਜਾਣਾ। ਤੇ ਜੇਕਰ ਕੋਈ ਵੀ ਦੁਕਾਨਦਾਰ, ਕੋਈ ਵੀ ਆ, ਕੋਈ ਵੀ ਮਤਲਬ ਚਾਹੇ ਉਹ ਕਰਿਆਨੇ ਦਾ ਸਮਾਨ ਆ, ਚਾਹੇ ਮੋਟਰਸਾਈਕਲ ਲੈਣਾ, ਫਰਿੱਜ ਲੈਣੀ, ਟੀਵੀ ਲੈਣਾ, ਵਾਸ਼ਿੰਗ ਮਸ਼ੀਨ ਲੈਣੀ ਜਾਂ ਕੁਛ ਵੀ ਲੈਣਾ, ਕੱਪੜਾ ਲੀੜਾ, ਜਿਹੜਾ ਬਿੱਲ ਬਣਦਾ ਉਹਦੇ ਵਿੱਚ ਜੇ ਕੋਈ ਵੀ ਦੁਕਾਨਦਾਰ ਹੈ ਨਾ ਤੁਹਾਨੂੰ ਪੁਰਾਣੇ ਰੇਟ ਦੇ ਵਿੱਚ ਹੀ ਸਮਾਨ ਦਿੰਦਾ, ਤਾਂ ਤੁਸੀਂ ਉਹਦੇ ਤੇ ਐਕਸ਼ਨ ਲੈ ਸਕਦੇ ਵੀ ਹਾਂ, ਕਿਉਂਕਿ ਉਹ ਜੇ ਤੁਹਾਨੂੰ ਦੁਕਾਨਦਾਰ ਇਹ ਵੀ ਕਹਿ ਸਕਦਾ ਵੀ ਸਾਡੇ ਕੋਲ ਪੁਰਾਣਾ ਸਟਾਕ ਪਿਆ ਆ ਨਾ, ਤੁਹਾਨੂੰ ਅਸੀਂ ਪੁਰਾਣੇ ਰੇਟ ਦੇ ਨਾਲ ਹੀ ਦੇਣਾ, ਸਾਡੇ ਕੋਲ ਹਲੇ ਨਵੀਂ G S T ਵਾਲਾ ਕੋਈ ਰੇਟ ਨਹੀਂ ਆਇਆ, ਇਹ ਉਹ ਬਹਾਨੇ ਲਾਊਗਾ। ਤੇ ਤੁਸੀਂ ਉਹਦੇ ਨਾਲ ਹਨਾ, ਜੇ ਉਹ ਤੁਹਾਨੂੰ ਇਸ ਹਿਸਾਬ ਨਾਲ ਡੀਲ ਕਰਦਾ, ਨਹੀਂ ਨਹੀਂ ਮੈਂ ਤੁਹਾਨੂੰ ਪੁਰਾਣੇ ਰੇਟ ਨਾਲ ਹੀ ਆਪਣਾ ਸਾਰਾ ਸਮਾਨ ਦੇਣਾ, ਤੇ ਇੱਥੇ ਉਹ ਗਲਤ ਆ, ਕਿਉਂਕਿ ਜਦੋਂ ਉਹ G S T ਲਾਗੂ ਹੋਈ ਸੀ ਉਹਨੇ ਆਪਣਾ ਪੁਰਾਣਾ ਸਮਾਨ ਵੀ ਨਵੀਂ G S T ਦੇ ਨਾਲ ਵੇਚਿਆ ਸੀ। ਤੇ ਹੁਣ ਉਹ ਕਿਉਂ ਇਦਾਂ ਕਰਦਾ ਵੀ ਆਪਣਾ ਨਵਾਂ ਸਮਾਨ ਕਹਿੰਦਾ ਵੀ ਮੈਂ ਨਹੀਂ ਆਪਣੀ ਪੁਰਾਣੀ G S T ਦੇ ਨਾਲ ਵੇਚਣਾ? ਨਹੀਂ, ਇਦਾਂ ਨਹੀਂ ਕਰਨਾ। ਜੇ ਕੋਈ ਕਸਟਮਰ ਦੇ ਨਾਲ ਦੁਕਾਨਦਾਰ ਇਦਾਂ ਕਰਦਾ ਤੇ ਤੁਸੀਂ ਇੱਕ ਨੰਬਰ ਦੱਸਦਾ, ਉੱਤੇ ਕਾਲ ਕਰਨੀ ਆ, ਇੱਕ ਅੱਠ ਜ਼ੀਰੋ ਜ਼ੀਰੋ ਇੱਕ ਇੱਕ ਚਾਰ ਜ਼ੀਰੋ ਜ਼ੀਰੋ ਜ਼ੀਰੋ, ਯਾਨੀ ਕਿ ਅਠਾਰਾਂ ਸੌ ਪੂਰਾ ਗਿਆਰਾਂ ਚਾਰ ਹਜ਼ਾਰ ਪੂਰਾ। ਇਸ ਨੰਬਰ ਤੇ ਤੁਸੀਂ ਕਾਲ ਕਰਨੀ ਤੇ ਦੱਸ ਆ ਜਿਹੜਾ ਕੰਜ਼ਿਊਮਰ ਹੈਲਪਲਾਈਨ ਵਾਲਾ ਥੱਲੇ ਮੈਂ ਨੰਬਰ ਦਿੱਤਾ, ਇਹਦੇ ਤੇ ਫੋਨ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਉਸ ਬਿੱਲ ਦੀ ਫੋਟੋ ਕਾਪੀ ਹੋਣੀ ਚਾਹੀਦੀ ਹੈ ਜਾਂ ਬਿੱਲ ਹੋਣਾ ਚਾਹੀਦਾ ਬਕਾਇਦਾ, ਜਿੱਤੇ ਮੈਂਸ਼ਨ ਹੋਵੇ ਵੀ G S T ਪੁਰਾਣੀ ਲੱਗੀ ਆ, ਦੁਕਾਨਦਾਰ ਨੇ ਤੁਹਾਨੂੰ ਸੌਦਾ ਮਹਿੰਗਾ ਦਿੱਤਾ ਕੋਈ ਵੀ ਸਮਾਨ। ਤੇ ਜੇ ਇਹਦੇ ਵਿੱਚ ਆਪਾਂ ਕੰਜ਼ਿਊਮਰ ਹੈਲਪਲਾਈਨ ਵਾਲਿਆਂ ਨੂੰ ਫੋਨ ਕਰਨਾ, ਤੁਹਾਡੇ ਕੋਲ ਪ੍ਰੂਫ ਹੋਣਾ ਚਾਹੀਦਾ ਤੇ ਕੰਜ਼ਿਊਮਰ ਹੈਲਪਲਾਈਨ ਵਾਲੇ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੂੰ ਭੇਜਣਗੇ, ਜਿਹਦੇ ਵਿੱਚ ਉਹ ਦੁਕਾਨਦਾਰ ਤੋਂ ਪੂਰੀ ਵੈਰੀਫਿਕੇਸ਼ਨ ਕਰਨਗੇ। ਜੇ ਦੁਕਾਨਦਾਰ ਗਲਤ ਹੋਇਆ ਤੇ ਦੁਕਾਨਦਾਰ ਤੇ ਪੰਜ ਸਾਲ ਦੀ ਸਜ਼ਾ ਵੀ ਹੋ ਸਕਦੀ, ਬਕਾਇਦਾ ਪੰਜ ਲੱਖ ਰੁਪਈਆ ਉਹਨੂੰ ਜੁਰਮਾਨਾ ਵੀ ਪੈ ਸਕਦਾ। ਤੇ ਜੇ ਉਹ ਹੋਰ ਅੜੀ ਕਰਦਾ ਵੀ ਨਹੀਂ ਮੈਂ ਇਦਾਂ ਉਦਾਂ ਕਰ ਦੂੰ, ਉਹਦੀ ਦੁਕਾਨ ਵੀ ਬੰਦ ਹੋ ਸਕਦੀ ਹੈ। ਤੇ ਇਹ ਇਨਫੋਰਮੇਸ਼ਨ ਆਪਣੇ ਭੈਣ ਭਰਾ, ਮੰਮੀ ਡੈਡੀ, ਆਪਣੇ ਜਿੰਨੇ ਵੀ ਯਾਰ ਦੋਸਤ ਆ ਉਹਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਕੋਈ ਬੇਵਕੂਫ ਨਾ ਬਣੇ। Thank you.
Sunny Jazz on the beat, boy.